ਸਾਹਮਣੇ ਟਰੱਕ ਆ ਰਿਹਾ ਤੇ ਆਹ ਗੱਡੀ ਖੜ੍ਹੀ ਹੈ। ਇੱਦਾਂ ਦੇ ਲੋਕਾਂ ਦਾ ਚਲਾਨ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਜੋ ਹੈ ਟ੍ਰੈਫਿਕ ਰੂਲਸ ਫੋਲੋ ਨਹੀਂ ਕਰਦੇ ਤੇ ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਹੁਣ ਤੁਸੀਂ ਦੇਖੋ ਇੱਥੋਂ ਕਿੰਨੀ ਗੱਡੀਆਂ ਵਗੈਰਾ ਆਉਂਦੀਆਂ। ਆਹ ਤੁਸੀਂ ਦੇਖ ਸਕਦੇ ਹੋ, ਪੱਖੋਵਾਲ ਰੋਡ ਤੇ ਖੜ੍ਹੇ ਹੋਏ ਆ। ਇੱਥੇ ਮਾਰਕੀਟ ਜੀ ਹੈਗੀ ਹੈ ਸਾਰੀ। ਤੇ ਆਹ ਗੱਡੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਖੜ੍ਹੀ ਹੋਈ ਹੈ, ਰੋਡ ਦੀ ਮਿਡਲ ਤੇ ਖੜ੍ਹੀ ਹੈ। ਦੇਖੋ ਲੋਕੀ ਆਉਂਦੇ ਨੇ। ਤੇ ਇਹ ਤੁਸੀਂ ਦੇਖ ਰਹੇ ਹੋ ਵਾਈਟ ਲਾਈਨ ਹੈ। ਇਹ ਗੱਡੀ ਬਿਲਕੁਲ ਤੁਸੀਂ ਦੇਖ ਸਕਦੇ ਹੋ, ਨੰਬਰ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਗੱਡੀ ਖੜ੍ਹੀ ਹੋਈ ਹੈ। ਦੇਖੋ ਸਾਹਮਣੇ ਟਰੱਕ ਆ ਰਿਹਾ ਤੇ ਆਹ ਗੱਡੀ ਖੜ੍ਹੀ ਹੈ। ਸਪੋਜ਼ ਕਰੋ ਹੁਣ ਇਹ ਬਾਈਕ ਵਾਲਾ ਨਿਕਲਿਆ, ਦੇਖੋ ਆਹ ਬਾਈਕ ਵਾਲਾ ਨਿਕਲਿਆ। ਸਪੋਜ਼ ਕਰੋ ਜੇ ਹੁਣ ਕਰੇ ਇੱਥੇ ਹੋ ਜਾ, ਦੇਖੋ, ਆਹ ਦੇਖੋ ਕਿੱਦਾਂ ਲੋਕੀ ਮਰਨ ਨੂੰ ਤਿਆਰ ਨੇ। ਇਹ ਗੱਡੀ ਬਿਲਕੁਲ ਵਿੱਚ ਵਿਚਾਲੇ ਖੜ੍ਹੀ ਹੋਈ ਹੈ। ਇਸ ਗੱਡੀ ਦਾ ਚਲਾਨ ਹੋਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਦੇਖੋ ਕਿ ਆਹ ਜਿਹੜੀ ਹੈਗੀ ਹੈ ਮਿਡਲ ਚੱਲਦੀ ਪਈ ਹੈ, ਠੀਕ ਹੈ ਜੀ। ਤੇ ਗੱਡੀ ਕਿੰਨੀ ਜ਼ਿਆਦਾ ਖੜ੍ਹੀ ਹੋਈ ਹੈ। ਇੱਥੇ ਦੁਕਾਨਦਾਰ ਹੈਗੇ ਆ, ਪਤਾ ਨਹੀਂ ਕਿਹਦੀ ਗੱਡੀ ਹੈ, ਅਸੀਂ ਪੁੱਛਿਆ ਪਰ ਕੋਈ ਦੱਸਦਾ ਨਹੀਂ ਪਿਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇੱਦਾਂ ਦੇ ਲੋਕਾਂ ਦਾ ਚਲਾਨ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਜੋ ਹੈ ਟ੍ਰੈਫਿਕ ਰੂਲਸ ਫੋਲੋ ਨਹੀਂ ਕਰਦੇ ਤੇ ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਹੁਣ ਤੁਸੀਂ ਦੇਖੋ ਇੱਥੋਂ ਕਿੰਨੀ ਗੱਡੀਆਂ ਵਗੈਰਾ ਆਉਂਦੀਆਂ, ਪੂਰੀ ਉੱਥੋਂ ਲਾਈਟ ਹੁੰਦੀ ਹੈ, ਫੁੱਲ ਸਪੀਡੋ ਸਪੀਡ ਗੱਡੀ ਆਉਂਦੀ ਹੈ, ਕਾਰ ਆਉਂਦੀ ਹੈ, ਟਰੱਕ ਵੀ ਤੁਹਾਨੂੰ ਦਿਖਾਇਆ ਹੈ। ਲੋਕੀ ਕੀ ਹੈ, ਐਕਸੀਡੈਂਟ ਹੋ ਸਕਦਾ, ਟਰੱਕ ਥੋੜ੍ਹਾ ਬਹੁਤਾ ਇੱਧਰ ਹੋ ਗਿਆ ਤੇ ਗੱਡੀ ਇੱਧਰ ਖੜ੍ਹੀ ਹੋਣ ਦੇ ਚੱਕਰ 'ਚ ਉਹ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਤੁਹਾਡੀ ਰਾਏ ਕੀ ਹੈ, ਜ਼ਰੂਰ ਕਮੈਂਟਾਂ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਇਹ ਜਿਹੜੇ ਕੰਮ ਹੋ ਰਹੇ ਆ, ਇਹ ਗਲਤ ਕੰਮ ਹੈਗੇ ਆ। ਇਹ ਜਿਹੜੀ ਵਾਈਟ ਲਾਈਨ ਹੈ, ਇਸ ਤੇ ਤੁਸੀਂ ਇੱਧਰ ਰੱਖੋਗੇ ਤੇ ਐਕਸੀਡੈਂਟ ਦਾ ਖਤਰਾ ਨਹੀਂ ਰਹੇਗਾ। ਇਹ ਤੁਹਾਡੀ ਗੱਡੀ ਜਿਹੜੀ ਟੋ ਵੀ ਹੋ ਸਕਦੀ ਹੈ। ਆਹ ਤੁਸੀਂ ਦੇਖੋ ਹੁਣ ਕਾਰਾਂ ਨਿਕਲਣਗੀਆਂ। ਪ੍ਰਸ਼ਾਸਨ ਤੋਂ ਮੰਗ ਹੈ ਇੱਦਾਂ ਦੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮਿਲਦੇ ਆ ਜੀ ਤੁਹਾਨੂੰ ਅਗਲੀ ਵਾਰ।